ਆਓ ਜੀ।
ਪਹਿਲਾਂ ਉਦਘਾਟਨ ਨਾ ਕਰ ਦਈਏ, ਪਹਿਲਾਂ ਉਦਘਾਟਨ ਨਾ ਕਰ ਦਈਏ ਪਹਿਲਾਂ। ਆ ਜਾਓ ਜੀ।
ਇਹ 10 ਹੈ ਜੀ। ਹਾਂਜੀ, 3 ਲੱਖ।
ਹਾਂਜੀ।
ਤੁਸੀਂ ਮੈਨੂੰ ਆਸ਼ੀਰਵਾਦ ਦੇ ਕੇ ਲੋਕ ਸਭਾ 'ਚ ਭੇਜਿਆ ਸੀ ਔਰ ਸਾਡਾ ਫਰਜ਼ ਹੈ ਕਿ ਜਦੋਂ ਤੁਸੀਂ ਜਿਹੜੀ ਡਿਊਟੀ ਲਾਈ, ਉਸ ਡਿਊਟੀ ਨੂੰ ਨਿਭਾਈਏ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਨੌਜਵਾਨਾਂ ਨੂੰ ਚੰਗੇ ਵਾਲੇ ਪਾਸੇ ਲਾਈਏ। ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਜ਼ਿਕਰ ਕੀਤਾ ਹੈ, ਭਗਵੰਤ ਮਾਨ ਸਾਹਿਬ ਦਾ ਟੀਚਾ ਹੀ ਇਹ ਹੈ। ਪਿਛਲੀਆਂ ਸਰਕਾਰਾਂ ਪਿੰਡਾਂ 'ਚ ਨੌਜਵਾਨਾਂ ਨੂੰ ਗੈਂਗਸਟਰ ਬਣਾਉਣ, ਨਸ਼ੇ 'ਚ ਲਾਉਣ, ਨਸ਼ੇ ਵੇਚਣ 'ਚ ਲਾਉਂਦੀਆਂ ਸੀ। ਸਾਡੀ ਕੋਸ਼ਿਸ਼ ਹੈ, ਚਾਹੇ ਐਮਐਲਏ ਸਾਹਿਬ ਹੋਣ, ਚਾਹੇ ਅਸੀਂ ਹੋਈਏ, ਸਾਡੀ ਕੋਸ਼ਿਸ਼ ਹੈ ਕਿ ਚੰਗੇ ਵਾਲੇ ਪਾਸੇ ਲੱਗਣ ਨੌਜਵਾਨ, ਪਿੰਡ ਸਾਫ਼ ਸੁਥਰਾ ਹੋਵੇ, ਸੋਹਣਾ ਹੋਵੇ, ਖੂਬਸੂਰਤ ਹੋਵੇ। ਸਰਪੰਚ ਸਾਹਿਬ ਬਹੁਤ ਅੱਛਾ ਇਹਦੇ 'ਚ ਯੋਗਦਾਨ ਪਾ ਰਹੇ ਆ। ਸੋ ਮੈਂ ਜਿੱਥੇ ਤੁਹਾਡਾ ਧੰਨਵਾਦ ਕਰਦਾ, ਉੱਥੇ ਤੁਹਾਨੂੰ ਵਿਸ਼ਵਾਸ ਵੀ ਦਵਾਉਣਾ, ਲੰਮਾ ਸਮਾਂ ਨਹੀਂ ਲੈਣਾ। ਇਸੇ ਤਰੀਕੇ ਨਾਲ ਜਿਸ ਤਰ੍ਹਾਂ ਵੀਰ ਦਵਿੰਦਰ ਨੇ ਕਿਹਾ ਵੀ ਐਮਪੀ ਆਉਂਦੇ ਸੀ ਬਾਅਦ ਚ ਵੋਟਾਂ ਵੇਲੇ, ਬਾਅਦ 'ਚ ਕੋਈ ਦਿਖਿਆ ਨਹੀਂ, ਪਰ ਅਸੀਂ ਉਹਨਾਂ 'ਚ ਨਹੀਂ ਗਿਣਤੀ ਆਪਣੀ ਕਰਾਉਣੀ। ਅਸੀਂ ਵਾਰ-ਵਾਰ ਤੁਹਾਡੀ ਸੇਵਾ 'ਚ ਹਾਜ਼ਰ ਵੀ ਹੋਣਾ। ਜੋ ਡਿਊਟੀ ਤੁਸੀਂ ਲਾਉਣੀ, ਉਸ ਡਿਊਟੀ ਨੂੰ ਨਿਭਾ ਕੇ ਆਵਾਂਗੇ। ਹੁਣ ਸਰਪੰਚ ਸਾਹਿਬ ਨੇ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਸੀ ਇੱਥੇ ਜਿਮ ਲਵਾਇਆ ਜਾਵੇ, ਅੱਜ ਉਸ ਦੀ ਸ਼ੁਰੂਆਤ ਕਰਨ ਆਏ ਹਾਂ। ਆਉਣ ਵਾਲੇ ਟਾਈਮ 'ਚ ਵੀ ਜਿਹੜੇ ਵੀ ਪਿੰਡਾਂ ਦੇ ਸੁਧਾਰ ਲਈ ਜੋ ਬਿਹਤਰ ਯੋਗਦਾਨ ਹੋਊਗਾ, ਨੌਜਵਾਨਾਂ ਨੂੰ ਖਾਸ ਕਰ ਚੰਗੀ ਦਿਸ਼ਾ ਦੇਣਾ ਇਹ ਸਾਡਾ ਫਰਜ਼ ਹੈ। ਸੋ ਸਾਰੀ ਸੰਗਤ ਦਾ, ਸਾਡੀਆਂ ਮਾਵਾਂ ਭੈਣਾਂ, ਏਡੀ ਵੱਡੀ ਤਾਦਾਦ ਤੁਸੀਂ ਆਏ ਹੋ, ਦੁਪਹਿਰ 'ਚ ਆਏ ਹੋ, ਤੁਹਾਡਾ, ਸਾਡੇ ਬਜ਼ੁਰਗਾਂ ਦਾ, ਨੌਜਵਾਨ ਸਾਥੀਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਰਪੰਚ ਸਾਹਿਬ ਦਾ ਬਹੁਤ ਧੰਨਵਾਦ।
ਜੋ ਕਿ ਮਸ਼ੀਨਾਂ ਲੱਗ ਚੁੱਕੀਆਂ ਨੇ, ਤੁਹਾਨੂੰ ਦਿਖਾਵਾਂਗੇ। ਮਸ਼ੀਨਾਂ 10 ਦੇ ਕਰੀਬ ਇਹ ਮਸ਼ੀਨਾਂ ਜਿੰਮ ਦੀਆਂ, ਜੋ ਇਹ ਵੱਖ-ਵੱਖ ਤਰ੍ਹਾਂ ਦੀਆਂ ਤੁਸੀਂ ਦੇਖ ਸਕਦੇ ਹੋ। 10 ਦੇ ਕਰੀਬ ਇਹ ਜਿੰਮ ਦੇ ਉਹ ਆ, ਜਿਹਦੇ ਵਿੱਚ 3 ਲੱਖ ਰੁਪਏ ਦੀ ਗਰਾਂਟ ਨਾਲ ਇਹ ਲੱਗੀਆਂ ਨੇ, ਜਿਸ ਦੇ ਤਹਿਤ ਅੱਜ ਇਸ ਨੂੰ ਲਾਉਣ ਤੋਂ ਬਾਅਦ ਉਦਘਾਟਨ ਕੀਤਾ ਗਿਆ ਹੈ। ਮਾਲਵਿੰਦਰ ਸਿੰਘ ਕੰਗ, member parliament.